ਤਾਂ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਸੀ, ਹੜ੍ਹਾਂ ਦਾ ਪਾਣੀ ਉਤਰ ਰਿਹਾ ਹੈ। ਆਮ ਆਦਮੀ ਪਾਰਟੀ ਦੇ ਵੱਲੋਂ ਐਲਾਨ ਕੀਤਾ ਗਿਆ ਹੈ। ਬੀਤੇ ਦਿਨੀ ਸੀਐਮ ਮਾਨ ਨੇ ਕਿਹਾ ਹੈ ਕਿ ਮਿਸ਼ਨ ਚੜ੍ਹਦੀ ਕਲਾ ਹੁਣ ਚਲਾਇਆ ਜਾਵੇਗਾ। ਇਸ ਮਿਸ਼ਨ ਦੇ ਤਹਿਤ ਅੰਤਰਰਾਸ਼ਟਰੀ ਲੋਕਾਂ ਤੱਕ ਇਹ ਗੱਲ ਪਹੁੰਚਾਈ ਗਈ ਹੈ ਕਿ ਪੰਜਾਬ ਨੂੰ ਪੈਸਿਆਂ ਦੀ ਲੋੜ ਹੈ, ਫੰਡਾਂ ਦੀ ਲੋੜ ਹੈ। ਤਾਂ ਇੱਕ ਜਿਹੜੀ ਵੈਬਸਾਈਟ ਹੁੰਦੀ ਹੈ, ਉਸ ਦਾ ਲਿੰਕ ਵੀ ਸ਼ੇਅਰ ਕਰਦੇ ਹੋਏ ਆਮ ਆਦਮੀ ਪਾਰਟੀ ਨੇ ਕਿਹਾ ਹੈ ਕਿ ਪੰਜਾਬ ਨੂੰ ਜਿਹੜਾ ਨੁਕਸਾਨ ਹੋਇਆ ਹੈ, ਸਰਕਾਰ ਦੇ ਹੱਥ ਕਮਾਨ ਹੈ, ਸਰਕਾਰ ਚਾਹੁੰਦੀ ਹੈ ਲੋਕਾਂ ਦਾ ਸਹਿਯੋਗ, ਮੁੜ ਲੀਹ ਤੇ ਪੰਜਾਬ ਨੂੰ ਲਿਆਉਣਾ ਹੈ, ਸੂਬੇ ਨੂੰ ਖੁਸ਼ਹਾਲ ਬਣਾਉਣਾ ਹੈ, ਆਮ ਆਦਮੀ ਪਾਰਟੀ ਦਾ ਇਹ ਕਹਿਣਾ ਹੈ। ਸਰਕਾਰ ਨੇ ਇਹ ਮੁਹਿੰਮ ਸ਼ੁਰੂ ਕਰ ਦਿੱਤੀ ਹੈ। ਵਿਰੋਧੀਆਂ ਨੇ ਇਸ ਤੇ ਸਵਾਲ ਚੁੱਕੇ ਨੇ। 13,800 ਕਰੋੜ ਦਾ ਨੁਕਸਾਨ ਹੋਇਆ ਹੈ, ਪਰ ਪਹਿਲਾਂ ਆਮ ਆਦਮੀ ਪਾਰਟੀ 20,000 ਕਰੋੜ ਕੇਂਦਰ ਤੋਂ ਕਿਉਂ ਮੰਗ ਰਹੀ ਸੀ? rangla.punjab.organisation.in ਇਸ ਤੇ ਤੁਸੀਂ ਜਾ ਕੇ ਮਦਦ ਕਰ ਸਕਦੇ ਹੋ। ਸੀਐਮ ਦਾ ਕਹਿਣਾ ਹੈ ਕਿ ਤੁਹਾਡਾ 1 ਰੁਪਿਆ ਅਸੀਂ 1.25 ਰੁਪਿਆ ਕਰਕੇ ਅੱਗੇ ਲੋਕਾਂ ਤੱਕ ਭੇਜਾਂਗੇ, ਯਾਨੀ ਕਿ 25 ਪੈਸੇ ਅਸੀਂ ਆਪਣੇ ਮਿਲਾ ਕੇ ਲੋਕਾਂ ਤੱਕ ਮਦਦ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਇਹ ਫੰਡ ਜਿਹੜਾ ਹੈ ਕਿੰਨਾ ਇਕੱਠਾ ਹੁੰਦਾ ਹੈ, ਕਿਵੇਂ ਇਸ ਦੀ ਵਰਤੋਂ ਕੀਤੀ ਜਾਂਦੀ ਹੈ, ਅੱਜ ਇਸ ਡਿਬੇਟ ਦੇ ਵਿੱਚ ਚਰਚਾ ਕਰਾਂਗੇ। ਕਾਂਗਰਸ ਤੋਂ ਵੀ ਜਾਣਾਂਗੇ ਆਖਰਕਾਰ ਜਿਹੜੀ ਸੂਬਾ ਦੀ ਸਰਕਾਰ ਹੈ, ਕਿਉਂਕਿ ਵਿਰੋਧੀ ਧਿਰ ਕਾਂਗਰਸ ਹੈ, ਉਹਨਾਂ ਤੋਂ ਵੀ ਜਾਣਾਂਗੇ ਕਿ ਸੂਬੇ ਦੇ ਵਿੱਚ ਸਰਕਾਰ ਦੇ ਵੱਲੋਂ ਅਜਿਹੇ ਕਦਮ ਜਿਹੜੇ ਚੁੱਕੇ ਜਾ ਰਹੇ ਨੇ ਉਹ ਠੀਕ ਹਨ ਜਾਂ ਨਹੀਂ। ਪਹਿਲਾਂ ਸੀਐਮ ਨੇ ਜਿਹੜਾ ਐਲਾਨ ਕੀਤਾ ਸੀ ਤੇ ਉਸ ਤੇ ਕਾਂਗਰਸ ਦਾ ਕੀ ਰਿਐਕਸ਼ਨ ਆਇਆ, ਤੁਹਾਨੂੰ ਉਹ ਸੁਣਾਉਂਦੇ ਹਾਂ।
भयानक बाढ़ ने सिर्फ पानी का कहर नहीं बरसाया, बल्कि लाखों सपने भी ये बाढ़ अपने साथ बहा के ले गई। 2300 गांव डूब गए, 7 लाख लोग बेघर हो गए, 20 लाख लोग प्रभावित हुए, 8500 किलोमीटर सड़कें टूट गई, 2500 पुल टूट गए, 3200 स्कूल खंडर बन गए, 19 कॉलेज मलबे का ढेर बन गए, 1400 क्लिनिक और सरकारी बिल्डिंगें बर्बाद हो गई, 56 जानें चली गई। पशुओं का नुकसान अलग, जो बहुत से लोग पशुधन बोलते हैं, पशुओं पर भी डिपेंडेड हैं, दूध बेच के गुजारा करते हैं या आपस में व्यापार करते हैं। तो अभी राहत कार्यों से आगे बढ़ने का समय आ गया, क्योंकि किसानों ने फिर से खेती करनी है, बच्चों ने फिर स्कूल जाना है, विद्यार्थियों ने कॉलेज जाना है, डिग्रियां लेनी है।
और जो घर उजड़ गए वहां पे फिर दोबारा चूल्हे जलेंगे, परिवार को फिर दोबारा बसना है, फिर दोबारा गिद्दे भंगड़े और हंसना है। और उसके लिए हम शुरू कर रहे हैं ਮਿਸ਼ਨ ਚੜ੍ਹਦੀ ਕਲਾ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਜਿਵੇਂ ਕਿ ਸਟੇਜ ਚਲਾਉਂਦੇ ਸੀ, ਉਦਾਂ ਹੀ ਉਹਨਾਂ ਸਟੇਟ ਚਲਾਉਣ ਦੀ ਕੋਸ਼ਿਸ਼ ਕੀਤੀ। ਕਿਹਾ ਜੀ 250 ਕਰੋੜ ਰੁਪਈਆ ਅਸੀਂ ਬੰਨਾਂ ਦੀ ਜਿਹੜੀ ਕਿ ਮਜ਼ਬੂਤੀ ਲਈ ਲਾਤਾ, ਅਸੀਂ ਡਰੇਨਾਂ ਦੀ ਸਫਾਈ ਲਈ ਲਾਤਾ, ਸੇਮ ਨਾਲਿਆਂ ਦੀ ਸਫਾਈ ਲਈ ਲਾਤਾ, ਹੁਣ ਜਿੰਨਾ ਮਰਜ਼ੀ ਪਾਣੀ ਆ ਜੇ ਪੰਜਾਬ ਦਾ ਨੁਕਸਾਨ ਨਹੀਂ ਹੋ ਸਕਦਾ। BBMB ਨੇ ਇੱਕੇ ਵਾਰ ਇੰਨਾ ਪਾਣੀ ਛੱਡਣਾ, ਕਿਤੇ ਕਿਤੇ ਕੇਂਦਰ ਦੀ ਸਾਜ਼ਿਸ਼ ਵੀ ਲੱਗਦੀ ਹੈ, ਕਿਤੇ ਪੰਜਾਬ ਸਰਕਾਰ ਦੀਆਂ ਕਮਜ਼ੋਰੀਆਂ ਕੋਆਰਡੀਨੇਸ਼ਨ ਦੇ ਵਿੱਚ। ਔਰ ਪੰਜਾਬ ਦਾ ਕਿੱਡਾ ਵੱਡਾ ਨੁਕਸਾਨ ਹੋਇਆ, 4,80,000 ਏਕੜ ਜ਼ਮੀਨ ਤਬਾਹ ਹੋ ਗਈ, ਲੋਕਾਂ ਦੇ ਪਸ਼ੂਆਂ ਦੀ ਮੌਤ ਹੋ ਗਈ, ਕਿੰਨੇ ਲੋਕਾਂ ਦਾ ਜਾਨੀ ਮਾਲੀ ਨੁਕਸਾਨ ਹੋਇਆ ਜਿਹਦੀ ਰਿਕਵਰੀ ਨਹੀਂ ਹੋ ਸਕਦੀ।
ਤਾਂ ਤੁਸੀਂ ਸੀਐਮ ਦਾ ਬਿਆਨ ਸੁਣਿਆ, ਕਾਂਗਰਸ ਬੁਲਾਰੇ ਦਾ ਵੀ ਬਿਆਨ ਸੁਣਿਆ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਸਟੇਟ ਨੂੰ ਤੇ ਸਟੇਜ ਨੂੰ ਇੱਕੋ ਜਿਹਾ ਰਲਾ ਕੇ ਸੀਐਮ ਨੂੰ ਤੰਜ ਕੱਸਿਆ। ਸਾਡੇ ਨਾਲ ਇਸ ਮੁੱਦੇ ਤੇ ਚਰਚਾ ਕਰਨ ਦੇ ਲਈ ਆਮ ਆਦਮੀ ਪਾਰਟੀ ਤੋਂ ਬੁਲਾਰੇ ਅਰਵਿੰਦਰ ਭੱਟੀ ਜੁੜ ਗਏ ਨੇ। ਬਹੁਤ ਬਹੁਤ ਸਵਾਗਤ ਕਰਦਾ ਅਰਵਿੰਦਰ ਜੀ ਤੁਹਾਡਾ। ਰੂਬੀ ਗਿੱਲ ਜੁੜ ਗਏ ਨੇ, ਕਾਂਗਰਸ ਦੇ ਬੁਲਾਰੇ ਨੇ। ਬਹੁਤ ਬਹੁਤ ਸਵਾਗਤ ਆ ਰੂਬੀ ਜੀ ਤੁਹਾਡਾ ਵੀ। ਪਲਵਿੰਦਰ ਸਿੰਘ ਮਾਹਲ ਜੋ ਕਿ ਪ੍ਰਧਾਨ ਨੇ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਇਸ ਜਥੇਬੰਦੀ ਦੇ, ਬਹੁਤ ਬਹੁਤ ਸਵਾਗਤ ਹੈ ਪਲਵਿੰਦਰ ਜੀ ਤੁਹਾਡਾ ਵੀ। ਸਭ ਤੋਂ ਪਹਿਲਾਂ ਮੈਂ ਸਵਾਲ ਕਰਨਾ ਚਾਹੁੰਦਾ ਕਾਂਗਰਸ ਪਾਰਟੀ ਨੂੰ, ਜੇਕਰ ਆਮ ਆਦਮੀ ਪਾਰਟੀ ਦੇ ਵੱਲੋਂ ਇਹ ਮੁਹਿੰਮ ਚਲਾਈ ਜਾ ਰਹੀ ਹੈ, ਜਿਹੜੇ ਲੋਕ ਵਿਦੇਸ਼ਾਂ ਦੇ ਵਿੱਚ ਬੈਠੇ ਮਦਦ ਕਰਨਾ ਚਾਹੁੰਦੇ ਨੇ ਪੰਜਾਬ ਦੀ, ਪੰਜਾਬ ਦੇ ਲੋਕਾਂ ਦੀ, ਤਾਂ ਕਾਂਗਰਸ ਨੂੰ ਕੀ ਇਤਰਾਜ਼ ਹੈ ਇਸ ਦੇ ਵਿੱਚ?
ਦੇਖੋ ਜੀ, ਇਹੀ ਸਰਕਾਰ ਤੋਂ ਪਹਿਲਾਂ ਭਗਵੰਤ ਮਾਨ ਜੀ ਕਹਿੰਦੇ ਹੁੰਦੇ ਸੀ ਕਿ ਜਿਹੜੇ ਖਜ਼ਾਨੇ 'ਚ ਪੈਸਾ ਹੀ ਹੈ ਨਹੀਂ ਉਹਨੂੰ ਖਜ਼ਾਨਾ ਕਿਉਂ ਕਹਿੰਦੇ, ਉਹਨੂੰ ਪੀਪਾ ਕਹਿ ਦਿਓ।
ਹੂੰ
ਪਹਿਲੀ ਗੱਲ ਕਿ 12-12, 13-13 ਹਜ਼ਾਰ ਕਰੋੜ ਜਿਹੜਾ SDRF fund ਪਿਆ, ਜਾਂ ਤੁਸੀਂ ਇੱਕ ਝੂਠੀ ਵਿਉਂਤਬੰਦੀ ਬਣਾਈ ਕਿ 250 ਕਰੋੜ ਰੁਪਈਆ ਅਸੀਂ ਲਾਤਾ ਜੀ, ਅਸੀਂ ਬੰਨ ਮਜ਼ਬੂਤ ਕਰਤੇ, ਅਸੀਂ ਡਰੇਨਾਂ ਸਾਫ਼ ਕਰਤੀਆਂ, 4,80,000 ਏਕੜ ਜ਼ਮੀਨ ਤਬਾਹ ਹੋ ਗਈ।
ਹੂੰ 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 ਹੂੰ
BBMB ਨਾਲ ਕੋਆਰਡੀਨੇਸ਼ਨ ਕਿਉਂ ਨਹੀਂ ਸੀ? ਅਗਸਤ ਜਿਹੜੀਆਂ ਮੀਟਿੰਗਸ ਅਪ੍ਰੈਲ 'ਚ ਹੁੰਦੀਆਂ ਉਹ ਕਿਉਂ ਮੀਟਿੰਗਸ ਨਹੀਂ ਹੋਈਆਂ?
ਹੂੰ
16 ਲੱਖ ਕਿਊਸਿਕ ਪਾਣੀ ਇੱਕੇ ਵਾਰ ਛੱਡ ਦਿੱਤਾ ਗਿਆ ਤੇ 15 ਮਿੰਟਾਂ ਦੇ ਵਿੱਚ ਲੋਕਾਂ ਦੇ ਘਰਾਂ 'ਚ 4-4 ਫੁੱਟ ਪਾਣੀ ਆ ਗਿਆ, ਲੋਕਾਂ ਨੂੰ ਸੰਭਲਣ ਦਾ ਮੌਕਾ ਨਹੀਂ ਮਿਲਿਆ।
ਹੂੰ
ਅਸੀਂ ਮਦਦ ਦੇ ਅਗੇਂਸਟ ਨਹੀਂ, ਸਰਕਾਰਾਂ ਹੱਥ ਫੈਲਾਉਣ ਲਈ ਨਹੀਂ ਹੁੰਦੀਆਂ, ਸਰਕਾਰਾਂ ਭੀਖ ਮੰਗੀ ਜਾਣ ਵੀ ਹਾਂਜੀ ਸਾਡੀ ਮਦਦ ਕਰੋ, ਫਲਾਣਾ ਕਰੋ।
ਹੂੰ
ਠੀਕ ਹੈ, ਜਿਹੜੇ NRI ਵੀਰ ਨੇ, ਸੰਸਥਾਵਾਂ ਨੇ, ਆਰਟਿਸਟ ਨੇ, ਉਹਨਾਂ ਨੇ ਆਪੋ ਆਪਣੀ ਜੇਬ 'ਚ ਬਹੁਤ ਪੈਸਾ ਲਾਇਆ ਤੇ ਬੜਾ ਕੰਮ ਕੀਤਾ, ਲੋਕਾਂ ਤੱਕ ਪਹੁੰਚ ਕਰ ਰਹੇ ਆ। ਔਰ ਮੇਰੀ ਅਪੀਲ ਵੀ ਹੈ, ਇਹ ਸਰਕਾਰ ਨੇ ਤਾਂ ਖਜ਼ਾਨਾ ਭਰ ਕੇ NRIਆਂ ਦੇ ਮਦਦ ਦੇ ਪੈਸੇ ਨਾਲ ਫਿਰ ਹੈਲੀਕਾਪਟਰ ਉਡਾ ਕੇ ਤੇ ਪੂਰੇ ਇੰਡੀਆ ਦੇ ਵਿੱਚ ਆਮ ਆਦਮੀ ਪਾਰਟੀ ਦਾ ਪ੍ਰਚਾਰ ਕਰਨਾ, ਐਡਵਰਟੀਜ਼ਮੈਂਟ ਕਰਨੀ ਹੈ, ਆਪਦੇ ਠਾਠ ਬਾਠ ਕਰਨੇ ਆ, ਕਿਉਂਕਿ ਦਿੱਲੀ ਦੇ ਲੋਕ ਬੈਠੇ ਸਰਕਾਰ ਚਲਾ ਰਹੇ ਆ ਤੇ ਪੰਜਾਬ ਦੇ ਲੋਕਾਂ ਤੱਕ ਉਹ ਪੈਸਾ ਪਹੁੰਚਣਾ ਨਹੀਂ।
ਹੂੰ ਹੂੰ
ਔਰ ਇਸ ਕਰਕੇ ਮੈਂ ਸਮਝਦਾ ਸਿੱਧੀ ਮਦਦ ਕਰਨੀ ਚਾਹੀਦੀ ਹੈ ਔਰ ਅਸੀਂ ਵੀ ਕਰ ਰਹੇ ਹਾਂ।
ਹੂੰ
ਅਸੀਂ ਇੱਕ ਇੱਕ ਪਾਰਲੀਮੈਂਟ ਦੇ ਵਿੱਚੋਂ, ਹੁਣ ਮੇਰੀ ਪਾਰਲੀਮੈਂਟ ਫਿਰੋਜ਼ਪੁਰ, ਅਸੀਂ 40 ਲੱਖ ਰੁਪਇਆ ਇਕੱਠਾ ਕੀਤਾ। ਅਸੀਂ ਕੋਈ MLA MP ਤਾਂ ਨਹੀਂ, ਅਸੀਂ ਸਾਰਿਆਂ ਲੱਖ ਲੱਖ ਦੋ ਦੋ ਇਕੱਠਾ ਕਰਕੇ ਤੇ ਅਸੀਂ ਕੋਸ਼ਿਸ਼ ਕੀਤੀ ਕਿ ਲੋਕਾਂ ਦੀ ਰਿਲੀਫ ਦੇ ਵਿੱਚ ਮਦਦ।
ਹੂੰ ਹੂੰ
ਹੁਣ ਅੱਗੇ ਇਸ਼ੂਜ਼ ਕੀ ਆ ਰਹੇ ਆ, ਕਿਉਂਕਿ ਪਸ਼ੂਆਂ ਦੀ ਮੌਤ ਬਹੁਤ ਹੋ ਗਈ, ਬਿਮਾਰੀਆਂ ਫੈਲ ਰਹੀਆਂ, ਚਮੜੀ ਦੇ ਰੋਗ ਆ ਰਹੇ ਆ, ਹੁਣ ਹੈਲਥ ਸੁਵਿਧਾਵਾਂ ਦੀ ਲੋੜ ਹੈ।
ਹੂੰ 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 ਹੂੰ
ਹੁਣ 4-4 ਫੁੱਟ ਜਿਹੜੀ ਜ਼ਮੀਨ ਦੇ ਵਿੱਚ ਰੇਤਾ ਚੜ੍ਹ ਗਈ, ਮਿੱਟੀ ਚੜ੍ਹ ਗਈ, ਉਹ ਕਣਕ ਕਿਵੇਂ ਬੀਜਣੀ ਹੈ, ਉਹ ਚੀਜ਼ ਦੀ ਲੋੜ ਹੈ।
ਹੂੰ ਹੂੰ ਨਹੀਂ, ਉਹ ਸਰਕਾਰ ਕਹਿ ਰਹੀ ਹੈ ਅਸੀਂ ਮਦਦ ਕਰਾਂਗੇ। ਇਹ ਤਾਂ ਸੀਐਮ ਸਾਹਿਬ ਨੇ ਇੱਕ ਅਪੀਲ ਕੀਤੀ ਹੈ ਲੋਕਾਂ ਨੂੰ, ਜਿਹੜਾ ਮਦਦ ਕਰਨਾ ਚਾਹੁੰਦਾ ਕਰ ਸਕਦਾ ਹੈ।
ਕਹਿ ਤਾਂ ਬਹੁਤ ਕੁਛ ਰਹੇ ਆ ਜੀ, ਕਹਿਣੀ ਤੇ ਕਰਨੀ ਬਹੁਤ ਫਰਕ ਹੈ।
ਹੂੰ
ਇਹ ਸਰਕਾਰ ਸਿਰਫ ਬਿਆਨ ਯੂ ਟਰਨ ਦੀ ਸਰਕਾਰ ਹੈ।
ਹੂੰ
ਠੀਕ ਹੈ, ਤੁਸੀਂ ਇੱਕ ਸਿੰਪਥੀ ਵਾਲੇ ਬਿਆਨ ਦੇ ਕੇ, ਮੈਂ ਕਹਿੰਦਾ ਚੰਗੀ ਗੱਲ ਆ, ਪੂਰੇ ਵਰਲਡ 'ਚ ਲੋਕਾਂ ਨੂੰ ਇੱਕ ਗੱਲ ਕਹੋ, ਕਿਉਂਕਿ ਪੰਜਾਬ ਦਾ ਜੇ ਅਸੀਂ ਐਨਾਲਿਸਿਸ ਕਰੀਏ ਕਿ 1600 ਕਰੋੜ ਰੁਪਈਆ।
ਹੂੰ ਤੁਹਾਡੀ ਗੱਲ ਤੋਂ ਮੈਂ ਹੁਣ ਤੱਕ ਇਹੀ ਸਮਝ ਪਾਇਆ ਕਿ ਤੁਸੀਂ ਕਹਿ ਰਹੇ ਹੋ ਕਿ ਜਿਹੜੇ ਐਲਾਨ ਉਹਨਾਂ ਨੇ ਕਿਹਾ ਹੈ ਕਿ ਇਹ ਅਸੀਂ ਮੁਹਿੰਮ ਚਲਾਉਣ ਲੱਗੇ ਹਾਂ, ਉਸ ਤੋਂ ਪਹਿਲਾਂ ਉਹਨਾਂ ਨੇ ਵੇਰਵਾ ਦਿੱਤਾ ਸੀ ਕਿ ਇੰਨਾ ਇੰਨਾ ਨੁਕਸਾਨ ਹੋਇਆ ਤੇ ਇਸ ਤੋਂ ਪਹਿਲਾਂ ਅਸੀਂ ਜਿਹੜੇ SDRF ਦੇ ਪੈਸੇ ਸੀ ਅਸੀਂ ਇੱਥੇ ਇੱਥੇ ਖਰਚ ਕਰ ਲਏ ਇੰਨੇ ਇੰਨੇ ਕਰੋੜ ਰੁਪਏ। ਤੁਹਾਨੂੰ ਇਹ ਸਵਾਲ ਹੈ ਤੁਹਾਡਾ ਕਿ ਸਹੀ ਤਰੀਕੇ ਨਾਲ ਦੱਸਿਆ ਜਾਵੇ, ਇੱਕ ਸਬੂਤ ਦਿੱਤਾ ਜਾਵੇ ਕਿੱਥੇ ਕੀ ਪੈਸੇ ਲਾਏ ਨੇ, ਇਹੀ ਸਵਾਲ ਹੈ ਤੁਹਾਡਾ।
ਮੈਂ ਦੱਸਦਾ ਅੱਜ ਲੋੜ ਕੀ ਹੈ, ਮੈਂ ਅੱਜ ਲੋੜ ਕੀ ਹੈ।
ਹਾਂਜੀ।
ਅੱਜ ਲੋੜ ਹੈ ਕਿ ਇੱਕ ਕਮਿਸ਼ਨ ਬਿਠਾਇਆ ਜਾਵੇ।
ਹੂੰ
ਬਾਰਿਸ਼ਾਂ ਅੱਗੇ ਵੀ ਹੁੰਦੀਆਂ ਸੀ, 23 'ਚ ਵੀ ਬਾਰਿਸ਼ਾਂ ਹੋਈਆਂ, ਪਹਿਲਾਂ ਵੀ ਹੋਈਆਂ, ਕਿ ਕਿਉਂ ਕਿਹੜੀ ਮੈਨੇਜਮੈਂਟ 'ਚ ਕਮੀ ਰਹੀ, BBMB 'ਚ ਕਮੀ ਰਹੀ, ਪੰਜਾਬ ਸਰਕਾਰ ਦੇ ਇਰੀਗੇਸ਼ਨ ਡਿਪਾਰਟਮੈਂਟ 'ਚ ਕਮੀ ਰਹੀ ਕਿ ਇੰਨਾ ਪਾਣੀ ਇੱਕੇ ਵਾਰ ਕੰਟਰੋਲ ਕਿਉਂ ਨਹੀਂ ਹੋਇਆ, ਕੀ ਨੁਕਸਾਨ ਹੋਇਆ।
ਹੂੰ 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 ਹੂੰ
ਬੱਦਲ ਹਰ ਵਾਰ ਹਿਮਾਚਲ ਫੜਦੇ ਆ, ਉੱਤਰਾਖੰਡ ਵੀ ਫੜਦੇ ਆ, ਨੁਕਸਾਨ ਭਾਰੀ ਹੁੰਦਾ ਹੈ ਔਰ ਮੈਂ ਸਮਝਦਾ ਇਸ ਵਾਰ ਜ਼ਿਆਦਾ ਹੋਇਆ। ਕੀ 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 ਇੱਕ ਤਾਂ ਇਸ ਜੜ ਤੱਕ ਜਾਣਾ ਚਾਹੀਦਾ ਹੈ ਵੀ ਕਮਜ਼ੋਰੀ ਕਿਹਨਾਂ ਦੀ ਰਹੀ, ਔਰ ਦੂਸਰੀ ਗੱਲ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਕਿ ਅਸੀਂ ਵਚਨਬੱਧ ਹੋਈਏ, ਕਿਉਂਕਿ ਜਿਹੜੇ ਕਿਸਾਨ ਦਾ, ਮਜ਼ਦੂਰ ਦਾ ਨੁਕਸਾਨ ਹੋ ਗਿਆ, ਵਪਾਰੀ ਦਾ ਨੁਕਸਾਨ ਹੋ ਗਿਆ, ਉਹ 5-5 ਸਾਲ ਆਮ ਲੋਕਾਂ ਨਾਲੋਂ ਪਿੱਛੇ ਚਲਾ ਗਿਆ।
ਹੂੰ ਹੂੰ
ਤੇ ਜੇ ਸਰਕਾਰ ਐਲਾਨ ਕਰੀ ਜਾਵੇ, ਮੁਰਗੀਆਂ ਬੱਕਰੀਆਂ ਦੇ ਪੈਸੇ ਅੱਜ ਤੱਕ ਲੋਕਾਂ ਨੂੰ ਨਹੀਂ ਮਿਲੇ, ਮੁਰਗੀ ਦੇ ਦੋ, ਕੱਦੂ ਦੇ ਦੋ, ਬੱਕਰੀਆਂ ਦੇ ਪੈਸੇ ਦੋ, ਉਹ ਪੂਰੇ ਦੇਸ਼ ਦੇ ਲੋਕਾਂ ਨੂੰ
ਹੂੰ ਹੂੰ ਤੁਹਾਡਾ ਇਹ ਕਹਿਣਾ ਹੈ ਕਿ ਸਿਰਫ ਆਮ ਆਦਮੀ ਪਾਰਟੀ ਐਲਾਨ ਕਰ ਰਹੀ ਹੈ, ਕੋਈ ਲੋਕਾਂ ਲਈ ਕੰਮ ਨਹੀਂ ਕਰ ਰਹੀ, ਕਿਸਾਨਾਂ ਦੇ ਲਈ ਕੰਮ ਕੋਈ ਨਹੀਂ।
ਜੀ
ਜਵਾਬ ਲੈ ਲੈਂਦੇ। ਆਮ ਆਦਮੀ ਪਾਰਟੀ ਦੇ ਬੁਲਾਰੇ ਜੁੜੇ ਹੋਏ ਨੇ ਸਾਡੇ ਤੋਂ, ਆਮ ਆਦਮੀ ਪਾਰਟੀ ਦੇ ਬੁਲਾਰੇ ਤੋਂ ਹੀ।
ਇੰਪਲੀਮੈਂਟ ਦੇ ਵਿੱਚ ਤੇ ਬਿਆਨਾਂ 'ਚ ਬਹੁਤ ਫਰਕ ਹੈ।
ਸਾਡੇ ਮਨਾਂ ਦੇ ਵਿੱਚ ਵੀ ਇਹੀ ਸਵਾਲ ਸੀ ਕਿ ਪਾਰਦਰਸ਼ਿਤਾ, ਆਮ ਆਦਮੀ ਪਾਰਟੀ ਤੋਂ ਜਵਾਬ ਲੈ ਰਿਹਾ ਮੈਂ ਕਿ ਪਾਰਦਰਸ਼ਿਤਾ ਕਿਵੇਂ ਰਹੂਗੀ ਜੇਕਰ ਕੋਈ ਵਿਦੇਸ਼ ਦੇ ਵਿੱਚ ਬੈਠਾ NRI ਪੈਸੇ ਪਾਉਂਦਾ ਹੈ। ਸਪੋਜ਼ ਕਰੋ ਉਹਨੇ 1 ਕਰੋੜ ਰੁਪਇਆ ਪਾਤਾ, ਸੀਐਮ ਸਾਹਿਬ ਨੇ ਕਿਹਾ ਹੈ ਅਸੀਂ ਇੱਕ ਦਾ ਸਵਾ ਕਰਕੇ ਅੱਗੇ ਦਵਾਂਗੇ, ਤਾਂ ਉਹ ਪਾਰਦਰਸ਼ਿਤਾ ਕਿਵੇਂ ਰਹੂਗੀ? ਉਹਨੂੰ ਕਿਵੇਂ ਪਤਾ ਚੱਲੂਗਾ ਕਿ ਮੇਰੇ ਪੈਸੇ ਕਿਹਦੇ ਕੋਲ ਜਾ ਰਹੇ ਨੇ? ਇਸ ਤਰੀਕੇ ਦਾ ਕੋਈ ਹੱਲ ਕੱਢਿਆ ਗਿਆ ਹੈ ਆਮ ਆਦਮੀ ਪਾਰਟੀ ਵੱਲੋਂ, ਸੂਬਾ ਸਰਕਾਰ ਵੱਲੋਂ?
ਦੇਖੋ ਜੀ, ਭਗਵੰਤ ਮਾਨ ਜੀ ਦੀ ਤੁਸੀਂ ਸਟੇਟਮੈਂਟ ਪਹਿਲਾਂ ਚਲਾਈ ਹੈ, ਇੱਕ ਇੱਕ ਗੱਲ ਉਹਨਾਂ ਨੇ ਕਲੀਅਰ ਕੀਤੀ ਹੈ।
ਜੀ।
ਪਹਿਲਾਂ ਤਾਂ ਇਹ ਦੱਸਿਆ ਕਿ ਕਿੰਨਾ ਨੁਕਸਾਨ ਸਾਡਾ ਹੋ ਗਿਆ, ਕਿੰਨੇ ਹਜ਼ਾਰਾਂ।
ਨਹੀਂ, ਉਹ ਮੈਂ ਗ੍ਰਾਫਿਕ ਦੇ ਜ਼ਰੀਏ ਆਪਣੇ ਲੋਕਾਂ ਨੂੰ ਦਿਖਾ ਰਿਹਾ। ਮੈਂ ਸਿਰਫ ਇਹੀ ਕੀਤਾ ਹੈ ਕਿ ਪਾਰਦਰਸ਼ਿਤਾ ਕਿਵੇਂ ਰਹੂਗੀ, ਲੋਕਾਂ ਨੂੰ ਕਿਵੇਂ ਪਤਾ ਚੱਲੂਗਾ ਸਾਡੇ ਪੈਸੇ ਇੱਥੇ ਖਰਚ ਹੋ ਰਹੇ ਨੇ।
ਜੀ ਦੇਖੋ, ਜੇ ਪਾਰਦਰਸ਼ਤਾ ਦੀ ਗੱਲ ਕਰਦੇ ਹੋ ਨਾ, ਸਾਡੇ ਮੁੱਖ ਮੰਤਰੀ ਨੇ ਜਿੰਨੀਆਂ ਗੱਲਾਂ ਕੀਤੀਆਂ, ਸਾਡੇ ਕਿਸਾਨ ਆਗੂ ਨੂੰ ਇੱਕੋ ਗੱਲ ਕਰਕੇ ਉਹਨੂੰ ਖਤਮ ਕਰਤਾ ਕਿ ਇਹਨਾਂ ਦੀ ਕਹਿਣੀ ਤੇ ਕਥਨੀ 'ਚ ਫਰਕ ਹੈ।
ਹੂੰ ਹੂੰ ਹੂੰ
ਮੈਂ ਬੇਨਤੀ ਕਰਾਂਗਾ, ਸਾਡੀ ਕਹਿਣੀ ਤੇ ਕਥਨੀ 'ਚ ਕੋਈ ਫਰਕ ਨਹੀਂ।
ਹੂੰ
ਇੱਕੋ ਗੱਲ ਹਰ ਡਿਬੇਟ 'ਚ ਹਰ ਪਾਰਟੀ ਮੁਰਗੀਆਂ ਤੇ ਉਹ ਬੱਕਰੀਆਂ ਦੀ ਗੱਲ ਕਰੀ ਜਾਂਦੇ ਆ, ਉਹਨੂੰ ਹੁਣ ਛੱਡ ਦਈਏ।
ਮੈਂ ਵੀ ਉਹਨਾਂ ਨੂੰ ਉਹੀ ਕਿਹਾ ਕਿ ਤੁਸੀਂ, ਮੈਂ ਤੁਹਾਡੇ ਤੋਂ ਸਵਾਲ ਇਹੀ ਪੁੱਛਿਆ।
ਹੁਣ ਮੈਂ ਉਹੀ ਬੇਨਤੀ ਕਰ ਰਿਹਾ ਨਾ ਜੀ, ਹੁਣ ਜਿਹੜਾ ਪੈਸਾ ਜਿਹੜਾ ਅਸੀਂ ਨਵਾਂ ਅੱਜ ਮਿਸ਼ਨ ਚੜ੍ਹਦੀ ਕਲਾ ਸ਼ੁਰੂ ਕੀਤਾ, ਇਹਦੇ 'ਚ ਕਿਤੇ ਨਾ ਕਿਤੇ ਜੇ ਆਪਾਂ ਇਹ ਸੋਚੀਏ ਕਿ ਸਾਡੀ ਸਰਕਾਰ ਇੰਨੀ ਸੁਹਿਰਦ ਹੈ ਕਿ ਜਿੰਨਾ ਵੀ ਪੈਸਾ ਬਾਹਰੋਂ ਆਏਗਾ, ਇਹ ਨਹੀਂ ਕਿ ਕੋਈ ਅਸੀਂ ਕੋਈ ਅੰਨੇ ਖਾਤੇ 'ਚ ਪਾ ਲੈਣੇ ਹੋ।
ਜੀ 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 ਹੂੰ ਹੂੰ ਹੂੰ
ਜੇ ਮੁੱਖ ਮੰਤਰੀ ਹੋਰਾਂ ਨੇ ਕਿਹਾ ਕਿ ਇੱਕ ਦਾ ਅਸੀਂ 1.25 ਰੁਪਇਆ ਪਾ ਕੇ ਦੇਵਾਂਗੇ, ਤੇ ਉਹਦਾ ਡੈਫੀਨਿਟਲੀ ਹਿਸਾਬ ਹੀ ਹੋਊਗਾ, ਉਹ ਪੂਰੀ ਪਾਰਦਰਸ਼ਤਾ ਹੋਵੇਗੀ, ਹਰ ਕਿਸੇ ਨੂੰ ਹੱਕ ਹੋਏਗਾ ਇਹ ਪੁੱਛਣ ਦਾ ਕਿ ਇਹ ਪੈਸਾ ਕਿੱਧਰੋਂ ਆਇਆ ਤੇ ਕਿੱਧਰ ਗਿਆ, ਇਹਦਾ ਸਾਰੇ ਦਾ ਹਿਸਾਬ ਰੱਖਿਆ ਜਾਏਗਾ।
ਹੂੰ ਹੂੰ
ਇਹ ਸਰਕਾਰ ਹੈ ਸਰ, ਸਰਕਾਰ ਚਲਾ ਰਹੇ ਆ, ਕੋਈ ਛੋਟੀ ਮੋਟੀ ਗੱਲ ਨਹੀਂ। ਜੇ ਅਸੀਂ ਮੁੱਖ ਮੰਤਰੀ ਦੇ ਲੈਵਲ ਤੇ ਜੇ ਇਹ ਗੱਲ ਹੋ ਰਹੀ ਹੈ, ਮੁੱਖ ਮੰਤਰੀ ਦੇ ਲੈਵਲ ਤੇ ਅਸੀਂ ਇਹ ਜਿਹੜਾ ਮਿਸ਼ਨ ਚੜ੍ਹਦੀ ਕਲਾ ਸ਼ੁਰੂ ਕੀਤਾ, ਅੱਜ ਉਹਦਾ ਐਲਾਨ ਕੀਤਾ ਗਿਆ, ਤੇ ਇਹਦੇ ਚ ਪਾਰਦਰਸ਼ਤਾ ਆਉਣੀ ਲਾਜ਼ਮੀ ਹੈ ਤੇ ਇਹ ਕੀਤੀ ਵੀ ਜਾਏਗੀ।
ਹੂੰ ਤਾਂ ਤੁਸੀਂ ਕਿਹਾ ਕਿ ਸੀਐਮ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਹੈ, ਸੀਐਮ ਨੇ ਜੇਕਰ ਬਿਆਨ ਦਿੱਤਾ ਹੈ ਤਾਂ ਉਸ ਦੀ ਕਾਫੀ ਵੈਲਿਊ ਹੁੰਦੀ ਹੈ, ਤੁਹਾਡੇ ਕਹਿਣ ਦਾ ਭਾਵ ਇਹੀ ਹੈ।
ਜੀ
ਤੇ ਮੈਂ ਸੀਐਮ ਦੇ ਬਿਆਨ ਤੇ ਹੀ ਆਉਣਾ।
ਜੀ ਜੀ
ਸੀਐਮ ਨੇ ਤਾਂ ਬਿਆਨ ਇਹ ਵੀ ਦਿੱਤਾ ਹੈ ਕਿ 13,800 ਕਰੋੜ ਰੁਪਏ ਦਾ ਨੁਕਸਾਨ ਹੋਇਆ ਹੈ। ਇਸ ਤੋਂ ਪਹਿਲਾਂ ਪੂਰੀ ਆਮ ਆਦਮੀ ਪਾਰਟੀ ਬੀਜੇਪੀ ਦੇ ਕੋਲੋਂ 20,000 ਕਰੋੜ ਰੁਪਏ ਦੀ ਮੰਗ ਕਰ ਰਹੀ ਸੀ।
ਜੀ
ਇਹ ਫਿਗਰ ਦੇ ਵਿੱਚ ਡਿਫਰੈਂਸ ਕਿਵੇਂ ਆ ਗਿਆ 4-5 ਦਿਨਾਂ ਦੇ ਅੰਦਰ?
ਜੀ
ਇਹ ਸਵਾਲ ਵਿਰੋਧੀ ਧਿਰ ਚੁੱਕ ਰਹੀ ਹੈ।
ਸਰ, ਇਹ ਡਿਫਰੈਂਸ ਵਾਲੀ ਕੋਈ ਗੱਲ ਨਹੀਂ। ਜਦੋਂ ਅਸੀਂ 20,000 ਕਰੋੜ ਰੁਪਇਆ ਮੰਗਿਆ, ਉਹ ਅਸੀਂ ਇੱਕ ਟੈਂਟੇਟਿਵ ਅਮਾਉਂਟ ਮੰਗੀ ਸੀ, ਇੱਕ ਰਾਹਤ ਮੰਗੀ ਸੀ।
ਹੂੰ
ਉਹਦੇ ਚ ਦੇਖੋ, ਜੇ 20,000 ਕਰੋੜ ਸਾਨੂੰ ਦੇ ਦਿੰਦੇ, ਜਿਹੜਾ ਮਸਾਂ ਹੀ ਰੋ ਪਿੱਟ ਕੇ 1600 ਕਰੋੜ ਦਿੱਤਾ, ਜੇ 20,000 ਕਰੋੜ ਦਿੱਤਾ ਜਾਂਦਾ ਸਾਨੂੰ, ਤੇ ਜਿਹੜਾ ਨੁਕਸਾਨ ਜੇ 13,800 ਕਰੋੜ ਦਾ ਹੋਇਆ ਤੇ ਅਸੀਂ ਉਹੀ ਕਹਿਣਾ ਸੀਗਾ, ਬਾਕੀ ਅਸੀਂ ਉਹਨਾਂ ਨੂੰ ਧੰਨਵਾਦ ਸਹਿਤ ਵਾਪਸ ਕਰ ਦੇਣੇ ਸੀ।
ਹੂੰ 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 ਪਰ ਉਸ ਵੇਲੇ ਤਾਂ ਸੀਐਮ ਨੇ ਵੀ ਇਹੀ ਕਿਹਾ ਜਾਖੜ, ਮੈਂ ਤੁਹਾਨੂੰ ਵਿੱਚ ਰੋਕਣਾ ਚਾਹਾਂਗਾ, ਬੀਜੇਪੀ ਦੇ ਵੱਲੋਂ ਇਹ ਬਿਆਨ ਆਏ ਸੀ ਕਿ ਆਈਏ ਜਿਹੜੇ ਸੈਕਟਰੀ ਨੇ ਪੰਜਾਬ ਦੇ ਜਨਰਲ ਸੈਕਟਰੀ ਨੇ, ਉਹਨਾਂ ਦੇ ਵੱਲੋਂ 13,800 ਕਰੋੜ ਰੁਪਏ ਕੇਂਦਰ ਤੋਂ ਮੰਗ ਕੀਤੀ ਗਈ ਹੈ, ਫਿਰ ਆਮ ਆਦਮੀ ਪਾਰਟੀ 20,000 ਕਰੋੜ ਕਿਉਂ ਮੰਗ ਰਹੀ ਹੈ?
ਪਰ ਇਹਨਾਂ ਨੇ ਤੇ ਸਾਨੂੰ ਮੌਕਾ ਹੀ ਨਹੀਂ ਦਿੱਤਾ। ਅਸੀਂ 20,000 ਕਰੋੜ ਮੰਗਦੇ ਰਹੇ। ਜੀ ਜੀ
ਉਸ ਵੇਲੇ ਇਹ ਸਵਾਲ ਚੁੱਕਿਆ ਗਿਆ ਸੀ, ਪਰ ਉਸ ਵੇਲੇ ਆਮ ਆਦਮੀ ਪਾਰਟੀ ਦੇ ਆਗੂਆਂ ਦਾ ਇਹ ਬਿਆਨ ਆਇਆ ਕਿ ਜਾਖੜ ਸਾਹਿਬ ਨੂੰ ਕੁਝ ਨਹੀਂ ਪਤਾ, ਜਾਖੜ ਜੀ ਨੂੰ ਕੁਝ ਨਹੀਂ ਪਤਾ, ਇਹ ਬਿਆਨ ਆ ਰਹੇ ਸੀ।
ਜੀ ਮੈਂ
ਤਾਂ ਹੁਣ ਤਾਂ ਸੀਐਮ ਖੁਦ ਮੰਨ ਗਏ ਕਿ 13,800 ਕਰੋੜ ਰੁਪਏ ਦਾ ਨੁਕਸਾਨ ਹੋਇਆ ਹੈ। ਉਸ ਵੇਲੇ ਕਿਹਾ ਜਾ ਰਿਹਾ ਸੀ ਕਿ 20,000 ਕਰੋੜ ਤੋਂ ਵੱਧ ਦਾ ਵੀ ਨੁਕਸਾਨ ਹੋ ਸਕਦਾ ਹੈ।
ਹੋ ਸਕਦਾ ਕਿਹਾ ਸੀ ਨਾ ਜੀ, ਅਸੀਂ ਇਹੋ ਮੈਂ ਇਹੋ ਬੇਨਤੀ ਕਰ ਰਿਹਾ, 20,000 ਕਰੋੜ ਜਾਂ ਅਸੀਂ ਮੰਗਿਆ ਸੀਗਾ, ਅਸੀਂ ਇਹ ਕਦੀ ਨਹੀਂ ਕਿਹਾ ਕਿ 20,000 ਕਰੋੜ ਦਾ ਨੁਕਸਾਨ ਹੋ ਗਿਆ।
ਜੀ। ਹੂੰ ਹੂੰ ਹੂੰ
ਅਸੀਂ ਇਹ ਕਿਹਾ ਸੀ ਕਿ ਇੰਟਰਮ ਰਿਲੀਫ ਦੇ ਤੌਰ ਤੇ 20,000 ਕਰੋੜ ਰੁਪਇਆ ਜਾਰੀ ਕੀਤਾ ਜਾਵੇ। ਉਹ ਰਕਮ ਉਸ ਤੋਂ ਥੋੜੀ ਨਿਕਲੀ ਤਾਂ ਚੰਗੀ ਗੱਲ ਹੀ ਹੈ, ਉਹ ਚੋਂ ਮਾੜੀ ਗੱਲ ਨਹੀਂ। ਅਸੀਂ ਬਾਕੀ ਉਹਨੂੰ ਵਾਪਸ ਕਰ ਦੇਣਾ ਸੀ। ਪਰ ਜੇ ਮਿਲਿਆ ਹੀ 1600 ਕਰੋੜ ਰੁਪਇਆ, ਨੰਗੀ ਨਹਾਊਗੀ ਕੀ ਤੇ ਨਿਚੋੜੂਗੀ ਕੀ? ਕਿੱਡੀ ਹੈਰਾਨੀ ਵਾਲੀ ਗੱਲ ਹੈ। ਉਹ 1600 ਕਰੋੜ ਵੀ ਸਿਰਫ ਐਲਾਨ ਹੀ ਰਹਿ ਗਿਆ। 5-6 ਦਿਨ ਹੋ ਗਏ ਇਸ ਗੱਲ ਨੂੰ, ਇੱਕ ਵੀ ਪੈਸਾ ਹਾਲੇ ਤੱਕ ਨਹੀਂ ਆਇਆ।
ਤੇ ਕਾਂਗਰਸ ਵੀ ਤਾਂ ਇਸੇ ਗੱਲ ਦਾ ਵਿਰੋਧ ਕਰ ਰਹੀ ਹੈ ਕਿ ਆਮ ਆਦਮੀ ਪਾਰਟੀ ਸਿਰਫ ਐਲਾਨ ਕਰਦੀ ਹੈ। ਆ ਜਿਹੜਾ ਮਿਸ਼ਨ ਹੁਣ ਚਲਾਇਆ ਹੈ, ਇਸ ਤੋਂ ਪਹਿਲਾਂ ਵੀ ਕਈ ਕਹਿੰਦੇ ਮਿਸ਼ਨ ਚਲਾਏ ਗਏ ਨੇ, ਸਭ ਐਲਾਨ ਹੀ ਹੋ ਰਹੇ ਨੇ, ਜ਼ਮੀਨੀ ਪੱਧਰ ਤੇ ਕੋਈ ਕੰਮ ਨਹੀਂ ਹੋ ਰਿਹਾ।
ਤੇ ਮੋਦੀ ਸਾਹਿਬ ਨੇ ਸਿਰਫ ਐਲਾਨ ਹੀ ਕੀਤਾ ਨਾ ਜੀ।
ਇਹ ਕਾਂਗਰਸ ਦੇ ਬੁਲਾਰੇ ਸਾਡੇ ਨਾਲ ਜੁੜੇ ਹੋਏ ਨੇ ਰੂਬੀ ਗਿੱਲ ਜੀ, ਉਹਨਾਂ ਦੇ ਵੱਲੋਂ ਸਵਾਲ ਚੁੱਕਿਆ ਗਿਆ, ਬਾਈਟ ਵੀ ਉਹਨਾਂ ਦੀ ਚਲਾਈ ਸੀ ਅਸੀਂ, ਤੁਸੀਂ ਜਵਾਬ ਦੇ ਸਕਦੇ ਹੋ।
ਕਿਉਂ ਨਹੀਂ? ਹੱਦ ਹੋ ਗਈ ਸਰ। ਤੁਸੀਂ ਸਰ, ਸਾਡੇ ਸਾਰੇ ਮੰਤਰੀ, ਸਾਡੇ ਸਾਰੇ ਐਮਐਲਏ, ਸਾਡੇ ਸਾਰੇ ਆਮ ਆਦਮੀ ਪਾਰਟੀ ਦੇ ਆਗੂ ਸਾਰੇ ਇਸ ਵੇਲੇ, ਪਹਿਲਾਂ ਅਸੀਂ ਰਾਹਤ ਦੀ ਕੰਮ ਸ਼ੁਰੂ ਕੀਤਾ, ਅੱਜ ਕੱਲ੍ਹ ਸਫਾਈ ਮੁਹਿੰਮ ਸ਼ੁਰੂ ਕੀਤੀ ਹੋਈ ਹੈ।
ਹੂੰ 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 ਜੀ।
ਲੋਕਾਂ ਦੇ ਘਰਾਂ 'ਚ ਜਿਹੜੀ ਗਾਰ ਹੈ ਉਹਨੂੰ ਸਾਫ਼ ਕੀਤਾ ਜਾ ਰਿਹਾ, ਸਕੂਲਾਂ 'ਚ, ਹਸਪਤਾਲਾਂ 'ਚ, ਮੁਹੱਲਿਆਂ 'ਚ ਜਿਹੜੀ ਗਾਰ ਇਕੱਠੀ ਹੋ ਗਈ ਹੈ ਉਹਨੂੰ ਸਾਫ਼ ਕਰਨ ਦਾ ਕੰਮ ਕੀਤਾ ਜਾ ਰਿਹਾ।
ਹੂੰ
ਤੇ ਤੁਸੀਂ ਕਿੱਦਾਂ ਕਹਿ ਸਕਦੇ ਹੋ ਵੀ ਕੰਮ ਨਹੀਂ ਹੋ ਰਿਹਾ?
ਹੂੰ
ਵੱਡੇ ਵੱਡੇ ਰਾਹਤ ਕੈਂਪ ਨੇ ਜਿੱਥੋਂ ਹੁਣ ਉਹਨਾਂ ਲੋਕਾਂ ਨੂੰ ਸਪਲਾਈ ਕੀਤਾ ਜਾ ਰਿਹਾ ਸਮਾਨ ਜਿਨ੍ਹਾਂ ਦੀ ਐਕਚੁਅਲੀ ਲੋੜ ਹੈ।
ਹੂੰ
ਕਿਉਂਕਿ ਜਦੋਂ ਪੰਜਾਬੀਆਂ ਦੇ ਦਿਲ ਬੜੇ ਖੁੱਲੇ ਨੇ, ਜਦੋਂ ਇੱਕ ਵਾਰੀ ਪਤਾ ਲੱਗਿਆ ਕਿ ਲੋਕਾਂ ਨੂੰ ਲੋੜ ਹੈ, ਟਰਾਲੀਆਂ ਦੀਆਂ ਟਰਾਲੀਆਂ ਭਰ ਕੇ ਉੱਥੇ ਪਹੁੰਚੀਆਂ।
ਹੂੰ ਹੂੰ
ਮੈਂ ਅਜਨਾਲੇ ਖੇਤਰ 'ਚ ਕੰਮ ਕਰ ਰਿਹਾ, ਮੈਂ ਰਮਦਾਸ ਖੇਤਰ 'ਚ ਵੀ ਜਾ ਰਿਹਾ ਲਗਾਤਾਰ, ਉੱਥੇ ਇੰਨੀਆਂ ਟਰਾਲੀਆਂ ਇਕੱਠੀਆਂ ਹੋ ਗਈਆਂ ਸਮਾਨ ਦੀਆਂ ਕਿ ਜਾਮ ਲੱਗ ਗਏ।
ਹੂੰ
ਫਿਰ ਸਰਕਾਰ ਨੇ ਹੁਣ ਇੱਕ ਵੱਖ-ਵੱਖ ਥਾਵਾਂ ਤੇ ਰਾਹਤ ਕੇਂਦਰ ਬਣਾਤੇ ਆ, ਉੱਥੇ ਇਕੱਠਾ ਕਰ ਲਿਆ ਸਮਾਨ। ਹੁਣ ਅਸੀਂ ਉਹਨਾਂ ਨੂੰ ਸਮਾਨ ਦੇ ਰਹੇ ਹਾਂ ਜਿਨ੍ਹਾਂ ਨੂੰ ਵਾਕਿਆ ਹੀ ਲੋੜ ਹੈ।
ਹੂੰ
ਉਹ ਆ ਕੇ ਆਪਣੀ ਰਿਕੁਆਇਰਮੈਂਟ ਦੱਸਦੇ ਆ, ਉਹ ਉਹਨਾਂ ਨੂੰ ਦਿੱਤੀ ਜਾ ਰਹੀ ਹੈ। ਪਿੰਡ ਪਿੰਡ, ਥਾਂ ਥਾਂ ਤੇ ਅਸੀਂ ਆਪਣੇ ਕੈਂਪ ਲਾਏ ਹੋਏ ਆ, ਉੱਥੇ ਮੈਡੀਕਲ ਕੈਂਪ ਚੱਲ ਰਹੇ ਆ। ਜਿਹੜੇ ਲੋਕਾਂ ਦੀਆਂ ਛੱਤਾਂ ਖਰਾਬ ਹੋ ਗਈਆਂ ਉਹਨਾਂ ਨੂੰ ਪੈਸੇ ਦਿੱਤੇ ਜਾ ਰਹੇ ਆ।
ਹੂੰ
ਤੇ ਫਿਰ ਤੁਸੀਂ ਕਿੱਦਾਂ ਕਹਿ ਰਹੇ ਹੋ ਕਿ ਅਸੀਂ ਆਮ ਆਦਮੀ ਪਾਰਟੀ ਕੁਝ ਨਹੀਂ ਕਰ ਰਹੀ? ਸਰਕਾਰ ਪੂਰੀ ਤਰ੍ਹਾਂ ਸੁਹਿਰਦ ਹੈ। ਜਿਹੜਾ ਨਵਾਂ ਅੱਜ ਮਿਸ਼ਨ ਚੜ੍ਹਦੀ ਕਲਾ ਸੀਐਮ ਸਾਹਿਬ ਨੇ ਐਲਾਨ ਕੀਤਾ, ਇਹਦੇ ਨਾਲ ਹੋਰ ਚੜ੍ਹਦੀ ਕਲਾ ਹੋਏਗੀ।
ਹੂੰ ਹੂੰ
ਅਸੀਂ ਜਿੰਨਾ ਵੀ ਪੈਸਾ ਬਾਹਰੋਂ, ਮੈਂ ਫਿਰ ਬੇਨਤੀ ਕਰਾਂ, ਪੂਰੀ ਪਾਰਦਰਸ਼ਤਾ ਨਾਲ ਖਰਚ ਕੀਤਾ ਜਾਏਗਾ। ਇਹ ਵੀ ਗੱਲ ਬੜੀ ਮੁੱਖ ਮੰਤਰੀ ਦੀ ਸਲਾਹਯੋਗ ਹੈ ਕਿ ਸਾਨੂੰ ਜੇ 1 ਰੁਪਇਆ ਮਿਲਦਾ ਉਹਦਾ ਅਸੀਂ ਸਵਾ ਕਰਕੇ ਦੇਵਾਂਗੇ, ਉਹਦੇ 'ਚ ਕੋਈ ਸ਼ੱਕ ਨਹੀਂ।
ਠੀਕ ਹੈ, ਰੂਬੀ ਗਿੱਲ ਜੀ ਤੋਂ ਜਵਾਬ ਲੈ ਲੈਂਦੇ ਹਾਂ। ਰੂਬੀ ਗਿੱਲ ਜੀ, ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ ਪਾਰਦਰਸ਼ਿਤਾ ਰਹੂਗੀ, ਤੁਸੀਂ ਇਹ ਸਵਾਲ ਕਿਉਂ ਚੁੱਕ ਰਹੇ ਹੋ? ਕਿਉਂਕਿ ਮੈਂ ਅਬ ਮੇਰਾ ਕੁਐਸਚਨ ਕੰਪਲੀਟ ਹੋ ਲੈਣ ਦਿਓ। ਇਸ ਦੇ ਨਾਲ ਹੀ ਹੁਣ ਕਾਂਗਰਸ ਵੀ 20,000 ਕਰੋੜ ਮੰਗਣ ਲੱਗ ਪਈ ਹੈ ਕੇਂਦਰ ਤੋਂ, ਕਿਉਂਕਿ ਰਾਹੁਲ ਗਾਂਧੀ ਜੀ ਵੱਲੋਂ ਚਿੱਠੀ ਲਿਖੀ ਗਈ, 20,000 ਕਰੋੜ ਰੁਪਏ ਦੀ ਹੁਣ ਮੰਗ ਕਾਂਗਰਸ ਵੱਲੋਂ ਕੀਤੀ ਜਾ ਰਹੀ ਹੈ। ਪਹਿਲਾਂ ਇਹੀ ਕਾਂਗਰਸ ਸੀ ਜਿਹੜੀ ਆਮ ਆਦਮੀ ਪਾਰਟੀ ਦਾ ਵਿਰੋਧ ਕਰ ਰਹੀ ਸੀ ਕਿ 20,000 ਕਰੋੜ ਮੰਗ ਲਏ, 20,000 ਕਰੋੜ ਮੰਗ ਲਏ, ਤੇ ਹੁਣ ਕਾਂਗਰਸ ਹੀ 20,000 ਕਰੋੜ ਮੰਗ ਰਹੀ ਹੈ। ਤੇ ਲੋਕਾਂ ਨੂੰ ਕੀ ਲੱਗ ਰਿਹਾ ਇਸ ਵੇਲੇ ਕਿ ਇਹ ਸਿਆਸਤਦਾਨ ਸਿਰਫ ਸਿਆਸੀ ਬਿਆਨ ਦੇਣ ਜੋਗੇ ਨੇ? ਇਹ ਸੋਸ਼ਲ ਮੀਡੀਆ ਤੇ ਚਰਚਾ ਚੱਲ ਰਹੀ ਹੈ, ਲੋਕ ਪਰੇਸ਼ਾਨ ਨੇ। ਜੀ ਰੂਬੀ ਜੀ।
ਦੇਖੋ ਜੀ, ਇਸੇ ਸਰਕਾਰ ਨੇ ਸਰਕਾਰ ਬਣਦਿਆਂ ਨਾਲ ਐਂਟੀ ਕਰਪਸ਼ਨ ਇੱਕ ਹੈਲਪਲਾਈਨ, ਕਿੰਨੇ ਕੁ ਅੱਜ ਪੰਜਾਬ ਦੇ ਵਿੱਚ ਤੁਸੀਂ ਰਹਿੰਦੇ ਹੋ ਵੀ ਕਰਪਸ਼ਨ ਬੰਦ ਹੋ ਗਈ ਥਾਣੇ ਕਚਹਿਰੀਆਂ ਤੇ ਤਹਿਸੀਲਾਂ ਦੇ ਵਿੱਚ, ਕਿੰਨੀ ਇਹਨਾਂ ਦੀਆਂ ਮੁਹੱਲਾ ਕਲੀਨਿਕਾਂ ਕਾਮਯਾਬ ਹੋ ਗਈਆਂ, ਕਿੰਨੇ ਕੁ ਲੋਕਾਂ ਤੇ ਅੱਜ ਮੈਂ ਸਮਝਦਾ ਨਸ਼ਾ ਬੰਦ ਹੋ ਗਿਆ, ਹਰ ਚੀਜ਼ ਐਲਾਨ। ਅੱਜ ਪੰਜਾਬ ਦਾ ਮੁੱਦਾ ਹੜ੍ਹ ਹੈ ਕਿ ਪੰਜਾਬ ਦੇ ਲੋਕਾਂ ਦਾ ਭਾਰੀ ਨੁਕਸਾਨ ਹੋਇਆ। ਮੈਂ ਤਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਿਹੜਾ ਵੀ ਮਦਦ ਕਰਨਾ ਚਾਹੁੰਦਾ ਆਪ ਲੋਕਾਂ ਤੱਕ ਜੈਨੂਅਨ ਲੋਕਾਂ ਦੀ ਲਿਸਟ ਬਣਾ ਕੇ ਸਰਵੇ ਕਰਕੇ ਜਾ ਕੇ ਮਦਦ ਕਰੇ। ਜਿਹੜੀ ਰਾਹੁਲ ਗਾਂਧੀ ਜੀ ਦੀ ਗੱਲ ਹੈ, ਠੀਕ ਹੈ, ਉਹਨਾਂ 20,000 ਕਰੋੜ ਦੀ ਡਿਮਾਂਡ ਕੀਤੀ, ਪਰ ਸਰਕਾਰ ਨੇ ਤਾਂ 1600 ਕਰੋੜ ਦਿੱਤਾ। ਰਾਹੁਲ ਗਾਂਧੀ ਜੀ ਨੇ ਡਿਮਾਂਡ ਕੀਤੀ, ਠੀਕ ਹੈ, ਮੈਂ ਮੰਨਦਾ ਕਿ ਅੱਜ ਕਹਿ ਰਹੇ ਸੀਗੇ ਮੁੱਖ ਮੰਤਰੀ ਸਾਹਿਬ, ਕੱਲ੍ਹ ਕਹਿ ਰਹੇ ਸੀ ਕਿ 12-13 ਹਜ਼ਾਰ ਤੇ 800 ਕਰੋੜ ਦਾ ਕੁੱਲ ਦਾ ਨੁਕਸਾਨ ਹੋਇਆ, ਉਹ ਤਾਂ 13,000 ਕਹੀ ਜਾਂਦੇ, ਰਾਹੁਲ ਗਾਂਧੀ ਤਾਂ 20,000 ਕਹੀ ਜਾਂਦੇ।
800 ਕਰੋੜ। ਹੂੰ ਹੂੰ
ਤੇ ਇਸ ਕਰਕੇ ਠੀਕ ਹੈ, ਇਹ ਗੱਲਾਂ ਪਰ ਕੁਛ ਦੇਣ ਤਾਂ ਸਹੀ, ਕੋਈ ਸਰਕਾਰ ਨੂੰ ਆਪ ਹੀ, ਸਾਨੂੰ ਤਾਂ ਮੰਗਣ ਦੀ ਲੋੜ ਨਹੀਂ ਚਾਹੀਦੀ ਕਿ ਪੰਜਾਬ ਕੋਈ ਇਹ ਥੋੜ੍ਹੀ ਹੈ ਕਿ ਪੰਜਾਬ ਕੋਈ ਅਦਰ ਦੇਸ਼ ਦੇ ਨਾਲ ਹੈ ਜਾਂ ਕੋਈ ਪੰਜਾਬ ਨਾਲ ਵਿਤਕਰਾ ਕੀਤਾ ਜਾਂਦਾ ਹਰ ਵਾਰ।
ਹੂੰ ਹੂੰ ਹੂੰ
ਜੇ ਨਿਤੀਸ਼ ਕੁਮਾਰ ਨੂੰ ਤੇ ਚੰਦਰ ਬਾਬੂ ਨਾਇਡੂ ਨੂੰ 30-30 ਹਜ਼ਾਰ ਕਰੋੜ ਦੇ ਪੈਕੇਜ ਦਿੱਤੇ ਜਾ ਸਕਦੇ ਹੈ ਗਠਬੰਧਨ ਬਚਾਉਣ ਲਈ,
ਨਹੀਂ, ਮੇਰਾ ਕਹਿਣ ਦਾ ਭਾਅ ਇਹੀ ਸੀਗਾ ਕਿ ਤੁਸੀਂ ਪਹਿਲਾਂ ਜਦ ਆਮ ਆਦਮੀ ਪਾਰਟੀ ਨੇ ਮੰਗਿਆ ਉਦੋਂ ਕਾਂਗਰਸ ਨੇ ਵਿਰੋਧ ਕਰਤਾ, ਹੁਣ ਕਾਂਗਰਸ ਆਪ ਹੀ ਮੰਗੀ ਜਾ ਰਹੀ ਹੈ।
ਔਰ ਇਹ ਦੇਣ ਤਾਂ ਸਹੀ, ਕਿੰਨੇ ਕਿੰਨਾ ਮੰਗ ਲਿਆ ਜਾਂ ਨਹੀਂ ਮੰਗ ਲਿਆ, ਮੈਂ ਉਸ ਗੱਲ 'ਚ ਨਹੀਂ ਪੈਣਾ ਚਾਹੁੰਦਾ, ਪਰ ਘੱਟੋ ਘੱਟ ਕੋਈ 20,000 ਕਰੋੜ ਤਾਂ ਦੇਣ, ਕੋਈ ਕਰਨ ਤਾਂ ਸਹੀ।
ਠੀਕ ਹੈ,
ਤੁਸੀਂ 1600 ਕਰੋੜ ਦੇ ਰਹੇ ਹੋ, ਉਹ ਵੀ ਪਤਾ ਨਹੀਂ ਅਜੇ ਕਦੋਂ ਆਉਣਾ, ਉਹਦੇ 'ਚ ਕੀ ਕੰਡੀਸ਼ਨਸ ਨੇ।
ਚਲੋ ਠੀਕ ਹੈ, ਮੈਂ ਸਮਝ ਗਿਆ। ਕਿਸਾਨ ਆਗੂ ਜੁੜੇ ਹੋਏ ਨੇ ਸਾਡੇ ਨਾਲ, ਕਿਸਾਨ ਅੰਨਦਾਤਾ ਹੁੰਦੇ ਨੇ। ਕਿਸਾਨ ਆਗੂ ਪਲਵਿੰਦਰ ਸਿੰਘ ਮਾਹਲ ਜੁੜੇ ਹੋਏ ਨੇ, ਭਾਰਤੀ ਕਿਸਾਨ ਏਕਤਾ ਦੇ ਜਿਹੜੇ ਕਿਸਾਨ ਯੂਨੀਅਨ ਏਕਤਾ ਸੰਘਰਸ਼ ਦੇ ਪ੍ਰਧਾਨ ਨੇ। ਪਲਵਿੰਦਰ ਜੀ, ਮੈਂ ਤੁਹਾਡੇ ਤੋਂ ਇਹੀ ਸਵਾਲ ਕਰਨਾ ਚਾਹੁੰਦਾ ਕਿ ਦੋਨੇ ਬੁਲਾਰਿਆਂ ਦੇ ਤੁਸੀਂ ਬਿਆਨ ਸੁਣੇ ਕਿ ਆਮ ਆਦਮੀ ਪਾਰਟੀ ਦਾ ਕੀ ਕਹਿਣਾ ਹੈ ਤੇ ਕਾਂਗਰਸ ਦਾ ਕੀ ਕਹਿਣਾ ਹੈ। ਆਮ ਆਦਮੀ ਪਾਰਟੀ ਦੇ ਵੱਲੋਂ ਅੱਜ ਇੱਕ ਮਿਸ਼ਨ ਚੜ੍ਹਦੀ ਕਲਾ ਸ਼ੁਰੂਆਤ ਕੀਤੀ ਗਈ ਹੈ। ਲੋਕਾਂ ਦੇ ਕੋਲੋਂ ਕਿਹਾ ਜਾ ਰਿਹਾ ਕਿ ਜਿਹੜਾ ਵੀ ਪੰਜਾਬ ਦੇ ਵਿੱਚ ਹੜ੍ਹ ਪੀੜਤਾਂ ਦੇ ਲਈ ਪੈਸੇ ਭੇਜਣਾ ਚਾਹੁੰਦਾ ਹੈ, ਸਹਾਇਤਾ ਕਰਨਾ ਚਾਹੁੰਦਾ ਹੈ, ਉਹ ਇੱਕ ਵੈਬਸਾਈਟ ਦਿੱਤੀ ਗਈ ਹੈ, ਉੱਥੇ ਜਾ ਕੇ ਸਹਾਇਤਾ ਕਰ ਸਕਦਾ ਹੈ। ਕਿਸਾਨ ਕਿਸ ਤਰ੍ਹਾਂ ਦੇਖ ਰਹੇ ਨੇ ਇਸ ਕਦਮ ਨੂੰ, ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਵੱਲੋਂ ਸਫਾਈ ਮੁਹਿੰਮ ਚਲਾਈ ਗਈ, ਫਿਰ ਉਸ ਤੋਂ ਬਾਅਦ ਹੁਣ ਇਸ ਮਿਸ਼ਨ ਚੜ੍ਹਦੀ ਕਲਾ ਦੀ ਸ਼ੁਰੂਆਤ ਕੀਤੀ ਗਈ ਹੈ, ਤਾਂ ਗਰਾਊਂਡ ਜ਼ੀਰੋ ਤੇ ਆਖਰਕਾਰ ਕੀ ਰਿਐਲਿਟੀ ਹੈ? ਕਿਉਂਕਿ ਕਿਸਾਨ ਆਗੂ ਹੋ ਤੁਸੀਂ, ਲੱਖਾਂ ਕਿਸਾਨਾਂ ਦੇ ਨਾਲ ਰੋਜ਼ਾਨਾ ਮੁਲਾਕਾਤ ਵੀ ਹੁੰਦੀ ਹੋਏਗੀ, ਤਾਂ ਗਰਾਊਂਡ ਜ਼ੀਰੋ ਦੀ ਰਿਐਲਿਟੀ ਕੀ ਹੈ?
ਸਰ ਵੇਖੋ, ਜਿਹੜਾ ਕਿਸਾਨ ਵੇਖ ਰਿਹਾ ਹੈ, ਭਾਵੇਂ ਆਮ ਆਦਮੀ ਪਾਰਟੀ ਹੋਵੇ, 2023 ਦੇ ਵਿੱਚ ਹੜ੍ਹ ਆ ਤਰਨਤਾਰਨ ਜ਼ਿਲ੍ਹੇ ਤੇ ਹੋਰ ਜ਼ਿਲ੍ਹਿਆਂ ਦੇ ਵਿੱਚ ਇਹਨੇ ਤਬਾਹੀ ਮਚਾਈ ਪਾਣੀ ਨੇ, 1 ਰੁਪਈਆ ਮੁਆਵਜ਼ਾ ਅੱਜ ਤੱਕ ਉਹਨਾਂ ਨੂੰ ਨਹੀਂ ਮਿਲਿਆ।
ਹੂੰ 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 ਹੂੰ
ਦੂਜੇ ਨੰਬਰ ਤੇ ਕਿੰਨਾ ਡੈਮ 'ਚ ਪਾਣੀ ਸੀ, ਨਾਲੋਂ ਨਾਲ ਰਿਲੀਜ਼ ਕਰਨਾ ਸੀ। ਅੱਜ ਤੱਕ ਤੇ ਕੋਈ ਜਾਂਚ ਨਹੀਂ ਹੋਈ, ਕਮੇਟੀ ਨਹੀਂ, ਕੋਈ ਬਿਆਨ ਨਹੀਂ ਆਇਆ, ਉਹ ਭਾਵੇਂ ਪੰਜਾਬ ਦਾ ਹੋਵੇ ਭਾਵੇਂ ਸੈਂਟਰ ਦਾ ਹੋਵੇ। ਜਿਹੜੀ ਕਹਿ ਰਹੇ ਨੇ ਵੀ ਹੜ੍ਹ ਪੀੜਤਾਂ ਲਈ ਰਾਹਤ ਕੈਂਪ ਖੋਲੇ ਗਏ ਨੇ ਤੇ ਤੁਸੀਂ ਪੈਸਾ ਸਾਨੂੰ ਪਾਓ, ਅਸੀਂ ਲੋਕਾਂ ਤੱਕ ਪਹੁੰਚਾਉਂਦੇ ਹਾਂ। ਲੋਕਾਂ ਨੇ ਸਰ ਬਹੁਤ, ਉਹ ਮੀਡੀਆ ਕਰਮੀ ਹੋਣ, ਉਹ ਵਕੀਲ ਹੋਣ, ਉਹ ਬੁੱਧੀਜੀਵੀ ਹੋਣ, ਉਹ ਕਿਸਾਨ ਹੋਣ, ਉਹ ਦੁਕਾਨਦਾਰ ਹੋਣ, ਟਰਾਲੀਆਂ ਦੀਆਂ ਟਰਾਲੀਆਂ ਰਾਸ਼ਨ ਲੈ ਕੇ, ਚਾਰਾ ਚੋਕਰ ਉਹਨਾਂ ਨੇ ਇੱਧਰ ਜਿਹੜੇ ਹੜ੍ਹ ਪ੍ਰਭਾਵਿਤ ਸੀ ਰਮਦਾਸ, ਅਜਨਾਲਾ ਵਾਲੇ ਹੋਰ ਇਲਾਕੇ ਸਨ, ਉੱਥੇ ਬਹੁਤ ਰਾਸ਼ਨ ਪਹੁੰਚਾਇਆ। ਜਿਹਨੇ ਵੀ ਮਦਦ ਕਰਨੀ ਆ, ਜੇ ਸਰਕਾਰ ਤੋਂ ਪੈਸਾ ਚੱਲ ਜਾਂਦਾ, ਕੀ ਸਰਕਾਰ ਤੇ ਪਹਿਲੋਂ ਵੀ ਸਾਨੂੰ ਇਹ ਗੱਲ ਕਹਿੰਦੀ ਸੀ ਵੀ ਮੁਰਗੀ ਮਰੀ ਦਾ ਮੁਆਵਜ਼ਾ ਅੱਜ ਤੱਕ ਦੇਵਾਂਗੇ ਤੇ 1 ਰੁਪਈਆ ਸਰਕਾਰ ਨੇ ਨਹੀਂ ਦਿੱਤਾ। ਜਿੰਨੇ ਵੀ ਕੋਈ ਤੁਹਾਡੇ ਮਾਧਿਅਮ ਨੇ ਅਪੀਲ ਕਰਦੇ, ਜਿੰਨੇ ਵੀ ਮਦਦ ਕਰਨੀ ਆ, ਸਰਵੇ ਕਰਕੇ ਆਪਦਾ ਵੇਖੇ, ਜਿਹੜਾ ਲੋੜਵੰਦ ਆ ਉਹਦੀ, ਕਿਸੇ ਦੀ ਕਣਕ ਬੀਜਣ ਵਾਲੀ ਆ, ਕਿਸੇ ਦੇ ਰੇਤਾ ਚੜ ਗਈ ਆ, ਆਪ ਆਣ ਕੇ ਸਿੱਧੀ ਸੇਵਾ ਕਰੇ। ਫੇਰ ਆ ਸਰਕਾਰ ਨੂੰ ਸੋਸ਼ਲ ਮੀਡੀਆ ਤੋਂ ਫੋਟੋਆਂ ਖਿੱਚਣ ਤੋਂ ਕਿਹੜੀ ਸਰਕਾਰ ਨੇ ਡਰੇਨ ਸਾਫ਼ ਕਰਾਈ, ਕਿਹੜਾ ਸਰਕਾਰ ਨੇ 3 ਸਾਲਾਂ 'ਚ ਬੰਨ 'ਚ ਕੰਮ ਕੀਤਾ, ਇੱਕ ਵੀ ਸਰਕਾਰ ਦੱਸ ਦੇ। ਤੇ ਇਸ ਕਰਕੇ ਸਰਕਾਰ ਤੋਂ ਲੋਕ ਕੋਈ ਨਹੀਂ ਆਸ, ਤਾਂ ਬੁੱਧੀਜੀਵ, ਆਪਣੇ ਸਮਾਜ ਸੇਵੀ, NGO, ਕਿਸਾਨ ਜਥੇਬੰਦੀਆਂ ਹੋਰ ਲੱਗੀਆਂ ਆਪਣੇ ਤਰੀਕੇ ਦੇ ਲਿਸਟਾਂ ਭਰ ਰਹੀਆਂ ਨੇ ਪਿੰਡਾਂ ਦੇ ਪਿੰਡਾਂ ਦੇ ਵਿੱਚ ਵੀ ਕਿੰਨੇ ਕਿੰਨੇ ਪਿੰਡ ਦੀ ਕਿਹੜਾ ਮਾਤੜ ਕਿਸਾਨ ਹੈ ਆਪਦੀ ਕਣਕ ਨਹੀਂ ਬੀਜ ਸਕਦਾ, ਉਹਦੇ ਵੀ ਲਿਖੇ ਜਾ ਰਹੇ ਨਾ, ਜਿਹਦੇ ਘਰ ਢਹਿ ਗਏ ਨੇ ਉਹਦੀਆਂ ਵੀ ਲਿਸਟਾਂ ਬਣਾਈਆਂ ਜਾ ਰਹੀਆਂ ਨੇ। ਇਹ ਸਰਕਾਰ ਨੇ ਕੁਝ ਨਹੀਂ ਕਰਨਾ, ਸਰਕਾਰ ਨੇ ਸਿਰਫ ਡਰਾਮੇਬਾਜ਼ੀ ਕਰਨੀ ਸਰ।
ਕਿਸਾਨ ਆਗੂਆਂ ਦੇ ਵੱਲੋਂ ਕੀ ਕੀਤਾ ਜਾ ਰਿਹਾ ਹੈ? ਕਿਸਾਨ ਜਥੇਬੰਦੀਆਂ ਪੰਜਾਬ ਦੇ ਵਿੱਚ, ਦੇਸ਼ ਭਰ ਦੇ ਅੰਦਰ ਕਾਫੀ ਕਿਸਾਨ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ ਦੇ ਵੱਲੋਂ ਹੜ੍ਹ ਪੀੜਤਾਂ ਦੇ ਲਈ ਇਸ ਵੇਲੇ ਰਾਈਟ now ਕੀ ਕੀਤਾ ਜਾ ਰਿਹਾ ਹੈ?
ਸਰ ਕਿਸਾਨ ਜਥੇਬੰਦੀਆਂ ਵੱਲੋਂ, ਜਿੱਦਾਂ ਸਾਡੀ ਜਥੇਬੰਦੀ ਵੱਲੋਂ ਅਜਨਾਲਾ, ਰਮਦਾਸ, ਗੱਗੋਮਾਹਲ ਕੈਂਪ ਲਾ ਕੇ ਉਹ 'ਚ ਚਾਰ ਵੰਡਿਆ ਜਾ ਰਿਹਾ, ਉਹ 'ਚ ਚੋਕਰ ਵੰਡਿਆ ਜਾ, ਸੁੱਕੀ ਰਸਤ ਵੰਡੀ ਜਾ ਰਹੀ। ਜਿਹੜਾ ਆਉਣ ਵਾਲੀ ਗੱਲ ਆ, ਬਹੁਤੇ ਕਿਸਾਨਾਂ ਤੋਂ ਤੇ ਇੰਨੇ ਕਿਸਾਨ ਆਰਥਿਕ ਤੌਰ ਤੇ ਟੁੱਟ ਚੁੱਕੇ ਨੇ ਵੀ ਪਿਛਲੇ ਉਹਨਾਂ ਆੜ੍ਹਤੀਆਂ ਤੋਂ ਪੈਸੇ ਲਏ ਸਨ, ਉਹ ਝੋਨੇ ਦੀ ਫਸਲ ਬਰਬਾਦ ਹੋ ਗਈ, ਉਹ ਪੈਸੇ ਉਹਨਾਂ ਦੇ ਮੁੜਨੇ ਨਹੀਂ, ਗਾਂਹ ਕੋਈ ਆੜ੍ਹਤੀਆ ਦੇਊਗਾ ਵੀ ਨਹੀਂ ਜਦੋਂ ਦੇ ਪਹਿਲੇ ਪੈਸੇ ਖਲੋਤੇ ਆ। ਬਹੁਤਿਆਂ ਕਿਸਾਨਾਂ ਤੋਂ ਤੇ ਕਣਕ ਨਹੀਂ ਬੀਜੀ ਜਾਣੀ। ਕਿਸਾਨ ਜਥੇਬੰਦੀ ਇਹ ਮੇਰੀ ਬੇਨਤੀ ਸਰ।
ਪਲਵਿੰਦਰ ਜੀ, ਤੁਹਾਨੂੰ ਇਹ ਨਹੀਂ ਲੱਗਦਾ ਕਿ ਮਿਸ਼ਨ ਚੜ੍ਹਦੀ ਕਲਾ ਜੇਕਰ ਆ ਜਾਂਦਾ ਹੈ ਤਾਂ ਇੱਕ ਥਾਂ ਤੇ ਪੈਸੇ ਇਕੱਠੇ ਹੋਣਗੇ? ਸਰਕਾਰ ਕੋਲ ਸਾਰਾ ਡਾਟਾ ਹੁੰਦਾ ਹੈ, ਸਰਕਾਰ ਨੂੰ ਪਤਾ ਹੈ ਕਿਸ ਦਾ ਨੁਕਸਾਨ ਹੋਇਆ ਕਿਸ ਦਾ ਨਹੀਂ। ਜੇਕਰ ਕੋਈ ਇਸ ਤਰੀਕੇ ਦੇ ਨਾਲ ਕੋਈ ਸਮਾਜ ਸੇਵੀ ਵੰਡਣ ਜਾਂਦਾ ਹੈ ਕਿਤੇ ਪੈਸੇ, ਤਾਂ ਸਰਪੰਚ ਆਪਦੇ ਘਰੇ ਰਖਵਾ ਲੈਂਦਾ ਚਾਰ ਚੀਜ਼ਾਂ। ਕੀ ਸਰਕਾਰ ਦੇ ਵੱਲੋਂ ਜੇਕਰ ਇਹ ਉਪਰਾਲਾ ਕੀਤਾ ਜਾ ਰਿਹਾ ਹੈ ਮਿਸ਼ਨ ਚੜ੍ਹਦੀ ਕਲਾ, ਇਹ ਸਹੀ ਨਹੀਂ ਹੈ?
ਕਿ ਇੱਕ ਥਾਂ ਤੇ ਪੈਸੇ ਇਕੱਠੇ ਹੋ ਕੇ ਲੋਕਾਂ ਤੱਕ ਬਰਾਬਰ ਮਾਤਰਾ ਦੇ ਵਿੱਚ ਪੈਸੇ ਪਹੁੰਚਣਗੇ?
ਸਰ, ਮੇਰੀ ਬੇਨਤੀ ਸੁਣੋ ਸਰ, ਅੱਜ ਤੱਕ ਸਰਕਾਰ ਨੇ ਵੰਡਿਆ ਕੀ ਆ?
ਜੀ।
ਸਰਕਾਰ ਡਾਟਾ ਕਰੇ। ਜਿਹੜਾ ਤੁਸੀਂ ਕਹਿ ਰਹੇ ਵੀ ਕੋਈ ਸਰਪੰਚ ਪੰਚ ਆਪਦੇ ਘਰੇ ਕੋਈ ਨਹੀਂ ਸਰ ਇਹ ਰਖਾ ਰਿਹਾ, ਜਿਹੜੇ ਸਮਾਜ ਸੇਵੀ ਆ ਰਹੇ ਨੇ ਆ ਵੰਡ ਰਹੇ ਨੇ।
ਹੂੰ
ਜਿਹੜੀ ਤੁਹਾਡੇ ਮਾਧਿਅਮ ਇਹ ਗੱਲ ਰੱਖਣਾ ਚਾਹੁੰਦੇ ਹਾਂ ਵੀ ਲਿਸਟਾਂ ਬਣਾ ਕੇ ਜਿਹੜਾ ਕਿਸਾਨ ਆਪਦੀ ਕਣਕ ਨਹੀਂ ਬੀਜ ਸਕਦਾ, ਉਹਦੀ ਕਣਕ ਬੀਜਣ ਦੀ ਜ਼ਰੂਰਤ ਆ, ਉਹਨੂੰ ਆਰਥਿਕ ਤੌਰ ਤੇ ਪੈਰਾਂ ਤੇ ਖੜਾ ਕਰਨ ਦੀ ਜ਼ਰੂਰਤ ਆ।
ਹੂੰ ਹੂੰ
ਜੇ ਤੁਸੀਂ ਕਹੋ ਸਰਕਾਰ ਜੇ ਚਾਹੁੰਦੀ ਤੇ ਇਹ ਹੜ੍ਹ ਆ ਹੀ ਨਹੀਂ ਸਕਦਾ। ਜੇ ਪਹਿਲੋਂ ਮੀਟਿੰਗਾਂ ਬੀਬੀਆਂ ਨੇ ਕੀਤੀਆਂ ਹੁੰਦੀਆਂ ਵੀ ਕਿੰਨਾ ਪਾਣੀ ਆ, ਕਿੰਨਾ ਤੁਸੀਂ ਰਿਲੀਜ਼ ਕਰ ਰਹੇ ਜੋ। ਰਾਵੀ ਦਰਿਆ ਦੇ ਵਿੱਚ ਬਹੁਤ ਵੱਡੀ ਕਪੈਸਿਟੀ ਆ ਪਾਣੀ ਦੀ, ਕਈ ਲੱਖ ਕਿਊਸਿਕ ਪਾਣੀ ਚੱਲ ਜਾਂਦਾ ਰਾਵੀ ਦਰਿਆ, ਪਰ ਉਹ 'ਚ ਛੱਡੇ 50,000 70,000 ਕਿਊਸਿਕ ਜਾ ਰਿਹਾ ਸੀ ਬਰਸਾਤਾਂ ਵਾਲੇ ਦਿਨ ਦਾ ਵੀ। ਇਸ ਕਰਕੇ ਸਰਕਾਰ ਨੇ ਅੱਗੇ ਕੀ ਕੀਤਾ ਤੇ ਗਾਂਹ ਕੀ ਕਰ ਲੈਣਾ। ਇਹ ਜਿਹੜੇ ਸਮਾਜ ਸੇਵੀ ਲੋਕ ਨੇ, ਜਿਹੜੇ ਲੋਕਾਂ ਦੀ ਹੈਲਪ ਕਰ ਰਹੇ ਨੇ, ਕੋਈ NGO ਆ, ਕੋਈ ਜਥੇਬੰਦੀਆਂ ਨੇ, ਕੋਈ ਵੀ ਆ ਤਬਕਾ, ਉਹ ਉਹਨਾਂ ਨੇ ਹੈਲਪ ਸਰ ਬਹੁਤ ਵੱਡੇ ਪੱਧਰ ਤੇ ਇੱਧਰ ਕਰ ਰਹੇ ਨੇ ਤੇ ਗਾਂਹ ਵੀ ਕਰਦੇ ਰਹਿਣਗੇ।
ਹੂੰ ਹੂੰ
ਸਰਕਾਰ ਨੂੰ ਜਿੰਨੇ ਫੰਡ ਦੇਣਾ ਵੇਖ ਲੈਣ, ਸਰਕਾਰ ਨੂੰ ਫੰਡ ਦੇ ਕੇ ਵੀ ਸਰਕਾਰ ਕਿੰਨਾ ਕੁ ਫੰਡ ਲਾ ਸਕਦੀ ਹੈ ਜੀ।
ਠੀਕ ਹੈ, ਮੇਰੇ ਕੋਲ ਸਮਾਂ ਖਤਮ ਹੋ ਗਿਆ। ਬਹੁਤ ਬਹੁਤ ਧੰਨਵਾਦ ਸਾਰੇ ਗੈਸਟ ਦਾ ਕਰਨਾ ਚਾਹੁੰਦਾ। ਅੱਜ ਅਸੀਂ ਜ਼ਿਕਰ ਕੀਤਾ ਕਿ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਵੱਲੋਂ ਇੱਕ ਮਿਸ਼ਨ ਸ਼ੁਰੂ ਕੀਤਾ ਗਿਆ, ਲੋਕਾਂ ਨੂੰ ਅਪੀਲ ਕੀਤੀ ਗਈ, ਪੰਜਾਬੀਆਂ ਦੀ ਅਪੀਲ ਕੀਤੀ ਗਈ ਜਿਹੜੇ ਦੇਸ਼ਾਂ ਦੇ ਵਿੱਚ ਵਿਦੇਸ਼ਾਂ ਦੇ ਵਿੱਚ ਬੈਠੇ ਨੇ ਕਿ ਆਪਣੇ ਭਾਈਆਂ ਦੀ ਆ ਕੇ ਮਦਦ ਕਰੋ। ਇੱਕ ਆਈਡੀ ਜਿਹੜੀ ਹੈ, ਇੱਕ ਵੈਬਸਾਈਟ ਜਿਹੜੀ ਹੈ ਉਹ ਅੱਗੇ ਭੇਜੀ ਗਈ ਕਿ ਕਿਸ ਤਰੀਕੇ ਦੇ ਨਾਲ ਇਸ ਆਈਡੀ ਦੇ ਰਾਹੀਂ ਤੁਸੀਂ ਲੋਕਾਂ ਦੀ ਮਦਦ ਕਰ ਸਕਦੇ ਹੋ।